ਹਾਂਜੀ ਸਰ, ਕੀ ਕਹੋਗੇ?
ਹਾਂਜੀ, ਸਾਰਿਆਂ ਨੂੰ ਰਾਧੇ ਰਾਧੇ। ਅੱਜ ਅਸੀਂ ਗਣੇਸ਼ਾ ਬਸਤੀ ਗਊਸ਼ਾਲਾ 'ਚ ਆਏ ਹਾਂ। ਉਹਦੇ 'ਚ ਅਸੀਂ ਹਰ ਗਊਆਂ ਦੀ ਸੇਵਾ ਕੀਤੀ ਹੈ। ਅਸੀਂ ਜਿਹੜੇ ਸਾਡੇ ਏਕਨੂਰ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਨੇ, ਉਹ ਕਾਫੀ ਸਮੇਂ ਤੋਂ ਬਿਮਾਰ ਚੱਲ ਰਹੇ ਨੇ, ਸ਼੍ਰੀ ਰਾਜਕੁਮਾਰ ਜੀ। ਉਹਨਾਂ ਦੀ ਪਿੱਛੇ ਉਹਨਾਂ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਆ ਗਈ ਸੀ। ਉਹਨਾਂ ਦੀ ਅਸੀਂ ਸਿਹਤ ਲਈ ਅੱਜ ਇੱਕ ਛੋਟਾ ਜਿਹਾ ਉਪਰਾਲਾ ਕੀਤਾ, ਗਊਆਂ ਦੀ ਸੇਵਾ ਕੀਤੀ ਹੈ। ਅਸੀਂ ਕਹਿੰਦੇ ਹਾਂ ਵੀ ਪਰਮਾਤਮਾ ਉਹਨਾਂ ਦੇ ਜਿਹੜੇ ਦੁੱਖ ਤਕਲੀਫ ਹੈ, ਉਹ ਅੱਜ ਪਰਮਾਤਮਾ ਸਾਨੂੰ ਦੁੱਖ ਤਕਲੀਫਾਂ 'ਚੋਂ ਬਾਹਰ ਕੱਢੇ। ਜਿਹੜੀ ਗਊ ਸੇਵਾ ਹੈ, ਗਊ ਸੇਵਾ ਇੱਕ ਸਭ ਤੋਂ ਵੱਡੀ ਸੇਵਾ ਹੈ। ਭਗਵਾਨ ਸ਼੍ਰੀ ਕ੍ਰਿਸ਼ਨ ਜੀ ਨੇ ਵੀ ਕਿਹਾ ਵੀ ਜੋ ਗਊਆਂ ਦੀ ਸੇਵਾ ਕਰਦਾ ਹੈ, ਉਹ ਜਿਹੜਾ ਕਸ਼ਟ ਜਿਸ 'ਤੇ ਹੁੰਦਾ ਉਹ ਗਊਆਂ ਦੇ ਆਪ 'ਤੇ ਆ ਜਾਂਦਾ ਹੈ। ਭਗਵਾਨ ਸ਼੍ਰੀ ਕ੍ਰਿਸ਼ਨ ਜੀ ਨੇ ਕਿਹਾ, ਗਊਆਂ 'ਚ ਹੀ ਮੇਰਾ ਵਾਸ ਹੈ, ਵੀ ਗਊ ਦੀ ਸੇਵਾ ਸਭ ਤੋਂ ਵੱਡੀ ਸੇਵਾ ਹੈ। ਅਤੇ ਆਓ ਸਾਰੇ ਅਸੀਂ ਆਪਣੇ ਏਕਨੂਰ ਵੈਲਫੇਅਰ ਸੁਸਾਇਟੀ ਦੇ ਸਾਰੇ ਮੈਂਬਰ ਅੱਜ ਤੋਂ ਇਹ ਪ੍ਰਣ ਲੈਂਦੇ ਹਾਂ ਵੀ ਸਾਨੂੰ ਜਦੋਂ ਵੀ ਸਮਾਂ ਲੱਗੇਗਾ ਵੀ ਅਸੀਂ ਗਊਸ਼ਾਲਾ 'ਚ ਆ ਕੇ ਸੇਵਾ ਕਰਾਂਗੇ।
ਸਰ, ਜਿਸ ਤਰ੍ਹਾਂ ਅੱਜ ਕੱਲ੍ਹ ਦਾ ਮਾਹੌਲ ਹੈ ਤਾਂ ਨੌਜਵਾਨ ਪੀੜ੍ਹੀ ਨੂੰ ਸਾਡੇ ਚੈਨਲ ਰਾਹੀਂ ਕੀ ਕਹੋਗੇ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ, ਸਭ ਨੂੰ ਮੈਸੇਜ ਲਾਉਣਾ ਚਾਹੁੰਦੇ ਹਾਂ, ਕਿੱਥੇ ਵੀ ਗਊ ਦਾ ਤੁਹਾਨੂੰ ਲੱਗਦਾ ਬੇਸਹਾਰਾ ਗਊਆਂ ਹੈ, ਅੱਜ ਕੱਲ੍ਹ ਬਹੁਤ ਸਾਰਾ ਗਊਸ਼ਾਲਾ 'ਚ ਕਾਫੀ ਗਊਸ਼ਾਲਾ ਸ਼ਹਿਰ 'ਚ ਆਪਣੇ ਹੈਗੀਆਂ, ਅਵਾਰਾ ਗਊਸ਼ਾਲਾ ਹੈਗੀਆਂ, ਜਿੱਥੇ ਵੀ ਤੁਹਾਨੂੰ ਸਮਾਂ ਮਿਲਦਾ, ਠੀਕ ਹੈ। ਇਸ ਲਈ ਸਾਡੀ ਵੀ ਟੀਮ ਦੀ ਕਿਸੇ ਵੀ ਤਰ੍ਹਾਂ ਦੀ ਲੋੜ ਹੁੰਦੀ ਹੈ ਤਾਂ ਸਾਡੇ ਨਾਲ ਵੀ ਕੰਟੈਕਟ ਕਰ ਸਕਦੇ ਹੋ। ਸਾਡੇ ਪ੍ਰਧਾਨ ਜੀ ਹੈ ਜਿਹੜੇ ਏਕਨੂਰ ਵੈਲਫੇਅਰ ਸੁਸਾਇਟੀ ਦੇ ਸ਼੍ਰੀ ਰਾਜ ਕੁਮਾਰ ਜੀ, ਉਹ ਹਮੇਸ਼ਾ 24 ਘੰਟੇ ਗਊਆਂ ਦੀ ਸੇਵਾ 'ਚ ਤੁਹਾਡੇ ਨਾਲ ਹਾਜ਼ਰ ਰਹਿਣਗੇ। ਹੋਰ ਵੀ ਸਾਡੀ ਐਂਬੂਲੈਂਸ ਸੇਵਾ ਵੀ ਹੈਗੀ ਹੈ, ਜੋ ਕਿ ਏਕਨੂਰ ਵੈਲਫੇਅਰ ਸੁਸਾਇਟੀ ਵੱਲੋਂ ਹੈਗੀ ਹੈ। ਜਦੋਂ ਵੀ ਤੁਹਾਨੂੰ ਕੋਈ ਲੋੜ ਹੁੰਦੀ ਹੈ ਤਾਂ ਸਾਨੂੰ ਪਲੀਜ਼ ਆਗਿਆ ਦਾ ਮੌਕਾ।
ਬੱਚਿਆਂ ਲਈ ਕੀ ਸੰਦੇਸ਼ ਦਿਓਗੇ?
ਬੱਚਿਆਂ ਲਈ ਇਹ ਸੰਦੇਸ਼ ਹੈ ਵੀ ਅੱਜ ਕੱਲ੍ਹ ਮੋਬਾਈਲ ਘੱਟ ਤੋਂ ਘੱਟ ਦੇਖਣ, ਵੀ ਅਸੀਂ ਵੀ ਉਹਨਾਂ ਨੂੰ ਕਹਿੰਦੇ ਹਾਂ ਵੀ ਹਨੂੰਮਾਨ ਚਾਲੀਸਾ ਦਾ ਪਾਠ, ਗੀਤਾ ਦਾ ਪਾਠ ਵੀ ਇਹ ਜ਼ਰੂਰੀ ਹੈ, ਗਊਸ਼ਾਲਾ ਦੀ ਆ ਕੇ ਸੇਵਾ। ਹਾਲਾਂਕਿ ਬੱਚਿਆਂ ਨੂੰ ਟਾਈਮ ਘੱਟ ਹੁੰਦਾ ਹੈ ਕਿਉਂਕਿ ਸਵੇਰੇ ਸਕੂਲ ਚਲੇ ਜਾਂਦੇ, ਫਿਰ ਟਿਊਸ਼ਨ। ਆਪਦੇ ਮਾਂ ਪਿਓ ਨੂੰ ਇਹ ਚਾਹੀਦਾ ਉਹਨਾਂ ਦੇ ਵੀ ਜਦੋਂ ਵੀ ਥੋੜ੍ਹਾ ਜਿਹਾ ਸਮਾਂ ਮਿਲੇ ਤਾਂ ਉਹ ਗਊਸ਼ਾਲਾ ਲੈ ਕੇ ਬੱਚਿਆਂ ਨੂੰ ਆਉਣ ਅਤੇ ਆਪਦਾ ਜਿਹੜਾ ਆਪਣਾ ਧਾਰਮਿਕ ਕਲਚਰ ਹੈ ਉਹ ਉਹਨਾਂ ਨੂੰ ਅਪਣਾਉਣ।
ਸਰ, ਸਕੂਲਾਂ ਕਾਲਜਾਂ ਲਈ ਜਿਹੜੇ ਪ੍ਰਿੰਸੀਪਲ ਹੈ, ਪ੍ਰੋਫੈਸਰ ਹੈ, ਉਹਨਾਂ ਨੂੰ ਕੀ ਕਹੋਗੇ? ਸਾਡੇ ਕਹਿਣ ਦਾ ਮਤਲਬ ਵੀ ਸਕੂਲਾਂ 'ਚ ਇੱਕ ਸਬਜੈਕਟ ਵੀ ਬਣਾਇਆ ਜਾਵੇ ਵੀ ਜਦੋਂ ਵੀ ਛੁੱਟੀ ਹੁੰਦੀ ਹੈ ਜਾਂ ਬਾਹਰ ਪਿਕਨਿਕ ਮਨਾਉਂਦੇ ਹੈ ਤਾਂ ਗਊਸ਼ਾਲਾ 'ਚ ਬੱਚਿਆਂ ਨੂੰ ਲੈ ਕੇ ਜਾਣ ਤਾਂ ਉਹਨਾਂ ਨੂੰ ਕੋਈ ਨਾ ਕੋਈ ਪ੍ਰੇਰਨਾ ਮਿਲੇ।
ਹਾਂਜੀ, ਅਸੀਂ ਅਸੀਂ ਆਪਦੇ ਚੈਨਲ ਦੇ ਮਾਧਿਅਮ ਨਾਲ, ਟੀਮ ਦੇ ਮਾਧਿਅਮ ਨਾਲ ਇਹ ਮੈਸੇਜ ਪਹੁੰਚਾਉਣਾ ਚਾਹੁੰਦੇ ਹਾਂ ਸਕੂਲ ਵਾਲਿਆਂ ਨੂੰ, ਪ੍ਰਿੰਸੀਪਲ ਨੂੰ, ਵੀ ਇਹ ਸਾਡੀ ਉਹ ਇੱਕ ਬੇਨਤੀ ਹੈ ਵੀ ਅੱਜ ਕੱਲ੍ਹ ਜਿਵੇਂ ਲੋਕ ਪਾਰਕਾਂ 'ਚ ਪਿਕਨਿਕ 'ਚ ਲੈ ਕੇ ਜਾਂਦੇ ਆ ਬੱਚਿਆਂ ਨੂੰ, ਗਰਮੀ ਬਹੁਤ ਜ਼ਿਆਦਾ ਹੈ, ਅਤੇ ਇੱਕ ਇਹ ਗਊਸ਼ਾਲਾ ਦਾ ਵੀ ਵਿੱਚ ਐਡ ਕਰਨ ਵੀ ਬੱਚਿਆਂ ਨੂੰ ਗਊਆਂ ਦਾ ਬਾਰੇ ਵੀ ਉਹ ਦੱਸ ਪਾਉਣ।